ਹਰ ਗੱਡੀ ਦੀ ਟੈਂਕੀ ਫੁੱਲ ਦਵਾਂਗੇ, ਡੀਜ਼ਲ ਦੀ ਡੀਜ਼ਲ ਦੀ ਦਵਾਂਗੇ, ਪੈਟਰੋਲ ਦੀ ਪੈਟਰੋਲ ਦੀ ਦਵਾਂਗੇ।
ਆਟੋ ਟਰਾਂਸਮਿਸ਼ਨ, ਸਿਰਫ ਔਰ ਸਿਰਫ ਬਾਹਠ ਹਜ਼ਾਰ ਚੱਲੀ ਕਾਰ ਆ, ਪੁਸ਼ ਬਟਨ ਸਟਾਰਟ ਆ, ਟੌਪ ਮਾਡਲ ਆ ਗੱਡੀ। ਛੋਟੀ ਗੱਡੀ ਵੀਰ ਕੋਈ ਪੰਜਾਬ ਨੰਬਰ ਆਲਟੋ ਮੰਗ ਰਿਹਾ ਸੀ ਤਾਂ ਦਿਖਾ ਦਿਓ, ਨਿਗਾਹ ਮਰਾਓ ਜੀ ਪੰਜਾਬ ਨੰਬਰ ਦੇ। ਦੋ ਹਜ਼ਾਰ ਦਸ ਮਾਡਲ ਜੈਨ V X I, top model ਆ ਵੀਰ ਜੀ ਇਹ।
ਇਹ ਟੌਪ ਮਾਡਲ ਆ।
ਠੀਕ ਆ ਜੀ। ਤੇ ਨੈਕਸਟ ਕਾਰ ਆ ਗਈ ਹੈ X U V, ਦੋ ਹਜ਼ਾਰ ਚੌਦਾਂ ਮਾਡਲ, ਸੱਤਵੀਂ ਅੱਠਵੀਂ ਮਹੀਨੇ ਦੀ ਕਾਰ ਹੈ ਇਹ, ਲਾਸਟ ਦੀ ਆ, ਰਜਿਸਟਰਡ ਪੰਦਰਾਂ ਜੀ। ਸਾਈਡਾਂ ਹੁੱਡਾ ਗੱਡੀ ਟੱਚਿੰਗ ਨੇ, ਛੱਤ ਤੋਂ ਬਾਹਰੋਂ ਡਿੱਗੀ ਓਰੀਜਨਲ ਆ। ਪੰਜਾਬ ਨੰਬਰ ਤੇ ਮਰਾਓ ਮਾੜੀ ਨਿਗਾਹ ਫਰੰਟ ਤੋਂ।
ਇਹ ਜੀਡੀ ਐਕਸਕਲੂਸਿਵ ਮਾਡਲ ਆ ਇਹ।
ਹਾਂਜੀ ਹਾਂਜੀ ਇਹ ਕਰੀਮ ਮਟੀਰੀਅਲ ਚ ਆਂਦੀ ਆ, ਹਜੇ ਹਜੇ ਆ ਕੇ ਖੜੀ ਆ ਇਹ। ਤੋਂ ਪਹਿਲਾਂ ਸਾਰੇ ਵੀਰਾਂ ਨੂੰ ਹੈਪੀ ਹੋਲੀ, ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਧੂਰੀ ਕਾਰ ਬਾਜ਼ਾਰ, ਸ਼ਹਿਰ ਧੂਰੀ, ਧੂਰੀ car bazar ਦੀ ਟੀਮ ਵੱਲੋਂ। ਆਪਣੇ ਨਾਲ ਅੱਜ ਫਿਰ ਜੁੜ ਗਏ ਨੇ ਅਮਰਤਵੀਰ ਜੀ, ਲੈ ਕੇ ਆਹ ਗੱਡੀਆਂ ਦਾ ਸਟਾਕ। ਸਟਾਕ ਦਿਖਾ ਦਿਓ ਜੀ ਗੱਡੀਆਂ ਦਾ, ਸਟਾਕ ਤੇ ਨਿਗਾਹ ਮਾਰਾ ਦਿਓ। ਇਹ ਗੱਡੀਆਂ ਸਟਾਕ ਆ ਐਂਡ ਤੱਕ। ਆਪਣੇ ਕੋਲ ਐਸਯੂਵੀ ਗੱਡੀਆਂ ਵੀ ਆਈਆਂ ਨੇ, ਆਪਣੇ ਕੋਲ ਛੋਟੀਆਂ ਗੱਡੀਆਂ ਵੀ ਆਈਆਂ ਨੇ। ਜਿਹੜੇ ਵੀਰ ਕਹਿ ਰਹੇ ਸੀ ਵੀ ਆਪਾਂ ਨੂੰ ਛੋਟੀ ਗੱਡੀ ਚਾਹੀਦੀ ਆ ਕੋਈ ਘੱਟ ਬਜਟ ਵਾਲੀ, ਤਾਂ ਆਪਣੇ ਕੋਲੇ ਉਹ ਵੀ ਗੱਡੀਆਂ ਹਾਜ਼ਰ ਨੇ। ਉਸ ਤੋਂ ਪਹਿਲਾਂ ਬਾਈ ਪਤਾ ਕਰ ਲਓ note, Dhuri car bazar, opposite T V S agency and smart point, M K bypass road, ਸ਼ਹਿਰ ਧੂਰੀ। ਤੇ ਆਪਣੇ ਨਾਲ ਅੱਜ ਜੁੜੇ ਨੇ ਅਮਰਵੀਰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਲੇ ਦੀਆਂ ਲੱਖ ਲੱਖ ਮੁਬਾਰਕਾਂ ਤੁਹਾਨੂੰ ਜੀ।
ਤੁਹਾਨੂੰ ਬਹੁਤ ਬਹੁਤ।
ਠੀਕ ਹੈ ਜੀ। ਤੇ ਇਹ ਗੱਡੀਆਂ ਸਟਾਕ ਆ, ਕੁਝ ਆਫਰਾਂ ਵੀ ਨੇ ਆਪਣੇ ਕੋਲ ਹੋਲੀ ਦੇ। ਤੇ ਵੀਰ ਜੀ, ਮਾੜਾ ਜਿਹਾ ਕੋਈ ਚਾਨਣਾ ਪਾਉਂਗੇ ਵੀ ਕੀ ਕੀ ਆਫਰ ਆਪਣੇ ਕੋਲੇ?
ਆਫਰਾਂ ਪਹਿਲਾਂ ਗੱਡੀਆਂ ਦਾ ਦੱਸਦੀ ਹੈ।
ਗੱਡੀਆਂ ਚਲੋ ਮਾੜੀ ਦੱਸ ਦਿਓ, ਫਿਰ ਬਾਕੀ ਆਪਾਂ ਹਿੰਟ ਦੇਈ ਜਾਵਾਂਗੇ ਅੱਗੇ ਦੇ ਅੱਗੇ। ਚੱਲੇ।
ਹੋਲੇ ਹੋਲੀ ਦੀ ਖੁਸ਼ੀ 'ਚ, ਹੋਲੇ ਮਹੱਲੇ ਦੀ ਖੁਸ਼ੀ 'ਚ ਜਿਹੜਾ ਵੀ ਵਹੀਕਲ ਸਾਡਾ ਵਿਕੂਗਾ, ਕੋਈ ਵੀ ਕਾਰ ਤੁਸੀਂ ਪਰਚੇਜ ਕਰਦੇ ਹੋ, ਹਰ ਗੱਡੀ ਦੀ ਟੈਂਕੀ ਫੁੱਲ ਦਵਾਂਗੇ, ਡੀਜ਼ਲ ਦੀ ਡੀਜ਼ਲ ਦੀ ਦਵਾਂਗੇ, ਪੈਟਰੋਲ ਦੀ ਪੈਟਰੋਲ ਦੀ ਦਵਾਂਗੇ।
ਹਾਂਜੀ ਹਾਂਜੀ ਟਿਲ ਟਾਈਮ ਮਤਲਬ ਕਿੰਨੇ ਟਾਈਮ ਤੱਕ ਜੀ? ਕਈ ਵੀਰ ਬਾਅਦ 'ਚ ਵੀ ਆਉਂਦੇ ਨੇ, ਬਾਅਦ 'ਚ।
ਹੋਲੀ ਹੋਲੇ ਮਹੱਲੇ ਤੋਂ ਇੱਕ ਦੋ ਦਿਨ ਬਾਅਦ ਵੀ ਚੱਲੂਗੀ ਸਕੀਮ ਇਹ।
ਠੀਕ ਆ ਜੀ। ਤੇ ਠੀਕ ਆ ਜੀ, ਹੋਲੇ ਮਹੱਲੇ ਤੇ ਇਹ ਸਕੀਮ ਚੱਲੂਗੀ। ਤੇ ਗੱਲ ਕਰਦੇ ਆ ਆਪਾਂ ਫਸਟ ਇਸ ਵਰਨਾ ਦੀ। ਵਰਨਾ ਦਾ ਵੀਰ ਜੀ, ਇਹ ਗੱਡੀ ਆਪਾਂ ਪਹਿਲੇ, ਇਹਦਾ ਕੀ ਸਟੇਟਸ ਆ ਗੱਡੀ ਦਾ?
ਦੋ ਹਜ਼ਾਰ ਚੌਦਾਂ ਮਾਡਲ ਆ, ਫਸਟ ਓਨਰ ਹੈ, ਫੁੱਲ ਇੰਸ਼ੋਰੈਂਸ ਆ, ਨੋ ਕਲੇਮ ਬੋਨਸ ਆ, ਸਾਰੀ ਸ਼ੀਲਡ ਹੈ।
ਹਾਂਜੀ ਹਾਂਜੀ ਸਾਰੀ ਸ਼ੀਲਡ ਆ।
ਆਟੋ ਗੱਡੀ ਹੈ ਇਹ, ਆਟੋ ਟਰਾਂਸਮਿਸ਼ਨ, ਬਹੁਤ ਹੀ ਸੋਹਣੀ ਕਾਰ ਆ, ਇਕਾਹਠ ਹਜ਼ਾਰ ਚੱਲੀ ਆ ਵਿਦ ਰਿਕਾਰਡ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਲਗਭਗ ਜੇ ਕਿਸੇ ਵੀਰ ਨੇ ਨਵੀਂ ਵਰਗੀ ਕਾਰ ਲੈਣੀ ਆ ਤਾਂ ਆਪਣੇ ਕੋਲ ਅੱਜ ਇਹ ਵਰਨਾ ਹਾਜ਼ਰ ਆ। ਜਿਹੜਾ ਵੀਰ ਕੋਈ ਆਟੋ ਗੱਡੀ ਭਾਲਦਾ ਤਾਂ ਆਪਣੇ ਕੋਲੇ ਇਹ ਗੱਡੀ ਅੱਜ ਹੈਗੀ ਆ। ਫੁੱਲ ਇੰਸ਼ੋਰੈਂਸ ਆ, ਦੋਨੇ ਚਾਬੀਆਂ ਨਾਲ ਨੇ। ਵੀਰ ਜੀ, ਰੇਟ ਕੀ ਆ ਗੱਡੀ ਦਾ?
ਚਾਰ ਲੱਖ ਪਝੱਤਰ ਹਜ਼ਾਰ ਰੁਪਏ ਵਿਦ ਐਨਓਸੀ ਪੰਜਾਬ।
ਚਾਰ ਲੱਖ ਪਝੱਤਰ ਹਜ਼ਾਰ ਰੁਪਏ। ਮਾੜੀ ਨਿਗਾਹ ਮਾਰਾ ਦਿਓ ਲੈਫਟ ਤੇ ਰਾਈਟ ਤੇ ਗੱਡੀ ਦੇ। ਉਹ ਗੱਡੀ ਪ੍ਰੋਡਕਟ ਇਹ ਬਹੁਤ ਸੋਹਣਾ। ਲਓ ਜੀ, ਦੇਖ ਸਕਦੇ ਹੋ ਪੂਰੀ ਸੋਹਣੀ ਕਾਰ, ਦੋ ਹਜ਼ਾਰ ਪੰਜ ਨੰਬਰ ਆ। ਬੂਟ ਫਲੋਰ ਦੀ ਵੀ ਗੱਡੀ ਬਿਲਕੁਲ ਨਵੀਂ ਨਕੋਰ ਆ। ਆਟੋ ਟਰਾਂਸਮਿਸ਼ਨ, ਸਿਰਫ ਔਰ ਸਿਰਫ ਬਾਹਠ ਹਜ਼ਾਰ ਚੱਲੀ ਕਾਰ ਆ। ਵੀਰ ਜੀ, ਬਟਨ ਬਟਨ ਸਾਰੇ volume control button Working ਨੇ, ਠੀਕ ਹੈ ਜੀ।
All function working.
ਤੇ ਵੀਰ ਜੀ, ਆਪਾਂ ਰੇਟ ਦੀ ਗੱਲ ਕਰਦੇ ਆ, ਰੇਟ ਕੀ ਹੋਊਗਾ ਗੱਡੀ ਦਾ?
ਚਾਰ ਪਝੱਤਰ ਰੁਪਏ ਦਾ ਐਨਓਸੀ ਪੰਜਾਬ।
ਚਾਰ ਲੱਖ ਤੇ ਆਫਰ ਕੀ ਆ ਤੇ?
ਆਫਰ ਟੈਂਕੀ ਫੁੱਲ।
Thank you ਫੁੱਲ ਬਸ ਜੀ, ਇੰਨਾ ਹੀ ਆਫਰ ਆ? ਕੋਈ ਗਿਫਟ ਗੁਫਟ ਕੋਈ ਮਾੜਾ ਮੋਟਾ ਕੋਈ?
ਗਿਫਟ ਕੋਈ ਫਿਰ ਉਹ ਅਸੀਂ ਮੌਕੇ ਤੇ ਹੀ ਕਰਾਂਗੇ।
ਚਲੋ ਸਰਪ੍ਰਾਈਜ਼ ਆ।
Surprise।
Surprise ਆ। ਜਿਹੜਾ ਵੀਰ ਕੋਈ ਸ਼ੇਅਰ ਕਰਕੇ ਆਊ, ਲਾਈਕ ਕਰਕੇ ਆਊਗਾ, ਕਮੈਂਟ ਉਹ ਸਾਨੂੰ ਦਿਖੀ ਜਾਊ, ਕੋਈ ਗੱਲ ਨਹੀਂ, ਤਾਂ ਉਹਨਾਂ ਲਈ ਸਪੈਸ਼ਲ ਆਫਰ ਆ। ਤੇ ਉਹ ਗੱਡੀ ਆ ਆਪਣੇ ਕੋਲ ਆਈ ਸੀ, ਪਹਿਲਾਂ ਆਪਾਂ ਦਿਖਾਈ ਸੀ ਵੀਡੀਓ 'ਚ, ਇਹ ਆ Audi A four, ਦੋ ਹਜ਼ਾਰ ਚੌਦਾਂ ਮਾਡਲ, ਸੱਤਵਾਂ ਜਾਂ ਅੱਠਵਾਂ ਮਹੀਨਾ ਗੱਡੀ ਆ। ਮਾੜੀ ਵਿੱਚੋਂ ਨਿਗਾਹ ਮਰਾ ਲਓ ਗੱਡੀ ਦਾ, ਆਓ ਜੀ।
Audi A four S ਲਾਈਨ ਹੈ, ਟੌਪ ਮਾਡਲ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਨਵੀਂ ਨਕੋਰ ਕਾਰ ਆ, ਸਟੱਪਣੀ ਅਨਯੂਜ਼ ਹੈ ਇਹਦੀ।
ਸਟਿੱਪਣੀ ਸਟਿੱਪਣੀ ਤਾਂ ਵੀਰ ਜੀ ਦੂਸਰੀ ਆਂਦੀ ਆ ਨਾ ਜੀ ਇਹ?
ਹਾਂਜੀ।
ਸਟਿੱਪਣੀ ਤਾਂ ਦੂਸਰੀ ਹੁੰਦੀ ਆ ਜੀ।
ਆਹ ਦੂਸਰੀ।
ਮੋਟਰਸਾਈਕਲ ਦਾ ਟਾਇਰ ਹੁੰਦਾ। ਟਾਇਰ ਤਕਰੀਬਨ ਗੱਡੀ ਦੇ ਨਵੇਂ ਵਰਗੇ ਨੇ। ਓਵਰਹਾਲ ਪੂਰੇ ਪ੍ਰੋਪਰ ਗੱਡੀ, ਪੂਰੀ ਸੋਹਣੀ ਕਾਰ ਆ ਤੇ ਐਸ ਲਾਈਨ ਹੈ ਨਾ ਜੀ?
ਐਸ ਲਾਈਨ ਆ, ਸਾਰੀ ਸ਼ੀਲਡ ਕਾਰ ਆ।
ਠੀਕ ਆ ਜੀ। ਤੇ ਵੀਰ ਜੀ, ਰੇਟ ਰੇਟ ਕੀ ਹੋਊਗਾ ਗੱਡੀ ਦਾ?
ਅੱਠ ਲੱਖ ਪੱਚੀ ਹਜ਼ਾਰ ਰੁਪਇਆ ਵਿਦ ਐਨਓਸੀ ਪੰਜਾਬ।
ਤੇ ਡਿਸਕਾਊਂਟ ਕੀ ਹੈ ਜੀ ਹੁਣ ਇਹ ਦੱਸੋ ਪਹਿਲਾਂ ਨੂੰ, ਮੋਟਾ ਜਿਹਾ ਮੋਟਾ ਜਿਹਾ ਡਿਸਕਾਊਂਟ।
ਡਿਸਕਾਊਂਟ ਇਹਦੀ ਵੀ ਇਹਦੀ ਵੀ ਟੈਂਕੀ ਫੁੱਲ।
ਨਹੀਂ, ਹੋਰ ਹੋਰ ਕੀ ਹੈ ਜੀ? ਕਿੰਨਾ ਨੇ?
ਜਿਹੜਾ ਵੀਰ ਸ਼ੇਅਰ ਕਰਕੇ ਆਊਗਾ ਨਾ, ਉਹਦੇ ਲਈ ਸਪੈਸ਼ਲ ਡਿਸਕਾਊਂਟ ਕਰਾਂਗੇ।
ਹਾਂਜੀ ਹਾਂਜੀ ਠੀਕ ਆ ਜੀ। ਮਤਲਬ ਅੱਠ ਉੱਠ ਦੇ ਲਾਗੇ ਛਾਗੇ ਹੋ ਜੂਗਾ ਇਹ ਕੰਮ?
ਕਰ ਦਾਂਗੇ, ਇਹਦਾ ਵਧੀਆ ਮਾਣ ਕਰ ਦਾਂਗੇ ਇਹਦੇ ਚੋਂ
ਵੀਰ ਜੀ ਇੱਕ ਦੱਸ ਰਹੀ ਸੀ, ਇਹਦੀ ਮੇਜਰ ਸਰਵਿਸ ਹੋਈ ਆ, ਤੁਹਾਨੂੰ ਤੇਲ ਤੂਲ ਬਦਲੀ ਕਰਾਉਣ ਦੀ ਲੋੜ ਨਹੀਂ। ਤੇਲ ਤੂਲ ਵਗੈਰਾ ਸਾਰਾ ਕੁਝ ਗੱਡੀ ਦਾ ਡਨ ਆ ਜੀ ਗੱਡੀ ਵਿੱਚ।
ਸਾਰਾ।
ਆਇਲ ਸਰਵਿਸ ਵਗੈਰਾ ਸਭ ਕੁਝ ਡਨ ਆ, ਸਭ ਕੁਝ ਤੁਹਾਨੂੰ ਕਰਾਉਣ ਦੀ ਕੁਝ ਨਹੀਂ, ਸੈਲਫ ਮਾਰੋ, ਲੈ ਜਾਓ। ਦੋਨੇ ਚਾਬੀਆਂ ਗੱਡੀ ਦੇ ਨਾਲ ਨੇ। ਆਓ ਜੀ, ਨੈਕਸਟ ਕਾਰ ਦੀ ਗੱਲ ਕਰਦੇ ਆ ਆਪਾਂ। ਇਹ ਆ ਗਈ ਆ ਕਰੇਟਾ, ਇਹ ਵੀ ਆਟੋ ਕਾਰ ਆ। ਇਹ ਤਿੰਨੇ ਹੀ ਗੱਡੀਆਂ ਦੀ ਆਪਣੀ ਸਟਾਰਟ ਜਿਹੜੀ ਹੋਈ ਆ ਵੀਡੀਓ, ਇਹ ਤਿੰਨੇ ਹੀ ਗੱਡੀਆਂ ਆਟੋ ਗੱਡੀਆਂ ਨੇ ਤਿੰਨੇ ਹੀ। ਜਿਹੜੇ ਵੀਰ ਆਟੋ ਦੇ ਚਾਹਵਾਨ ਨੇ, ਆਟੋ ਕਾਰ ਦੇ ਚਾਹਵਾਨ ਨੇ, ਤਾਂ ਆਪਣੇ ਕੋਲ ਇਹ ਗੱਡੀਆਂ ਹਾਜ਼ਰ ਨੇ। ਲਗਭਗ ਗੱਡੀ ਸਾਰੀ ਓਰੀਜਨਲ ਮੰਗੋ। ਨਿਗਾਹ ਮਰਾ ਲਓ ਮਾੜੀ ਗੱਡੀ ਦੇ। ਮੈਂ ਔਰ ਮੂਹਰਲੇ ਟਾਇਰ ਗੱਡੀ ਦੇ ਨਵੇਂ ਨੇ ਤੇ ਪਿਛਲੇ ਟਾਇਰ ਹੈਗੇ ਨੇ ਚਾਲੀ ਤੋਂ ਪੰਜਾਹ ਪਰਸੈਂਟ। ਬਾਕੀ ਮੈਟਿੰਗ ਮੂਟਿੰਗ ਵੀ ਗੱਡੀ ਦੀ ਹੋਈ ਆ, ਦੇਖ ਸਕਦੇ ਹੋ ਤੁਸੀਂ।
Seat cover, matting.
Push button start ਆ, ਟੌਪ ਮਾਡਲ ਆ ਗੱਡੀ। ਤੇ ਵੀਰ ਜੀ, ਆਪਾਂ ਰੇਟ ਦੀ ਗੱਲ ਕਰਦੇ ਆ, ਰੇਟ ਕੀ ਆਊਗਾ ਇਹਦਾ ਗੱਡੀ ਦਾ?
ਸੱਤ ਲੱਖ ਪੱਚੀ ਹਜ਼ਾਰ ਰੁਪਇਆ ਵਿਦ ਐਨਓਸੀ ਪੰਜਾਬ।
ਸੱਤ ਲੱਖ ਪੱਚੀ ਹਜ਼ਾਰ ਰੁਪਇਆ ਵਿਦ ਐਨਓਸੀ ਪੰਜਾਬ। ਇੰਸ਼ੋਰੈਂਸ ਗੱਡੀ ਦੀ ਦੀ ਇਹ ਖਤਮ?
ਫੁੱਲ। ਅਗਰ ਹੋਊ ਤਾਂ ਯਾਦ ਨਹੀਂ ਹੈਗਾ ਹੁਣ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਬਾਕੀ ਐਲਈਡੀ ਲਾਈਟ ਦੀ ਓਡੀ ਟਾਈਪ ਹੀ ਆਉਂਦੀ ਹੈ, ਇਸ ਵਿੱਚ ਪ੍ਰੋਜੈਕਟਰ ਲਾਈਟਾਂ ਆਉਂਦੀਆਂ ਨੇ। ਤੇ ਨੈਕਸਟ ਕਾਰ ਆ ਗਈ ਹੈ ਇਹ ਬਰੀਜ਼ਾ, ਦੋ ਹਜ਼ਾਰ ਸੋਲਾਂ ਮਾਡਲ, ਬਾਰ੍ਹਵੀਂ ਦੀ ਲਾਸਟ ਦੀ, ਠੀਕ ਹੈ ਜੀ, ਤੇ ਸਤਾਰਾਂ ਦੀ ਰਜਿਸਟਰਡ।
ਇਹ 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 ਲਾਸਟ ਦੀ ਗੱਡੀ ਆ ਦਸੰਬਰ ਦੋ ਹਜ਼ਾਰ।
ਵੀਰ ਜੀ, ਚੱਲੀ ਕਿੰਨੀ ਹੈ ਗੱਡੀ ਇਹ?
ਇਹ ਸਿਰਫ ਚਾਲੀ ਹਜ਼ਾਰ ਚੱਲੀ ਆ, ਵਿਦ ਸਰਵਿਸ ਰਿਕਾਰਡ, ਨਾਲ ਦੇ ਟਾਇਰ ਨੇ।
ਵਿਦ ਨਾਲ ਦੀ ਟਾਇਰ ਨੇ, ਠੀਕ ਆ ਜੀ, ਨਾਲ ਦੀ ਟਾਇਰ ਨੇ, ਵਿਦ ਸਰਵ ਰਿਕਾਰਡ ਚੱਲੀ ਆ। ਮਾੜੀ ਨਿਗਾਹ ਮਰਾ ਦਿਓ ਇੰਟੀਰੀਅਰ ਤੇ ਕਾਰ ਦੀ।
ਲਓ ਜੀ, ਦੇਖ ਸਕਦੇ ਹੋ ਇੰਟੀਰੀਅਰ ਕਾਰ ਦਾ। ਦੋਨੇ ਚਾਬੀਆਂ ਗੱਡੀ ਦੇ ਨਾਲ ਨੇ, ਲੈਦਰ ਲੂਦਰ ਦੀ ਪੋਸ਼ਿੰਗ ਆ, ਸਾਰਾ ਕੁਝ ਓਵਰਆਲ ਵਧੀਆ ਪ੍ਰੋਡਕਟ ਆ ਬਰੀਜ਼ਾ, ਜਿਹੜੇ ਕਿਸੇ ਵੀਰ ਨੇ ਲੈਣੀ ਹੈ। ਵੀਡੀਓ ਆਪਸ਼ਨ ਆ, ਲਾਈਵ ਵੀ ਲੱਗੇ ਨੇ। ਵੀਰ ਜੀ, ਰੇਟ ਕੀ ਹੋਊਗਾ ਗੱਡੀ ਦਾ ਜੀ?
ਇਹਦਾ ਛੇ ਲੱਖ ਪੰਦਰਾਂ ਹਜ਼ਾਰ ਰੁਪਏ ਵਿਦ ਐਨਓਸੀ ਪੰਜਾਬ।
ਛੇ ਲੱਖ ਪੰਦਰਾਂ ਹਜ਼ਾਰ ਰੁਪਇਆ ਵਿਦ ਐਨਓਸੀ ਪੰਜਾਬ। ਬਾਕੀ ਟੈਂਕੀ ਮਿਲੂਗੀ ਫੁੱਲ, ਸਿਰਫ ਹੋਲੀ ਦਾ ਹੀ ਆਪਣਾ ਆਫਰ ਆ।
ਹਾਂਜੀ।
ਤੇ ਨੈਕਸਟ ਛੋਟੀ ਗੱਡੀ ਵੀਰ ਕੋਈ ਪੰਜਾਬ ਨੰਬਰ alto ਮੰਗ ਰਿਹਾ ਸੀ ਤਾਂ ਦਿਖਾ ਦਿਓ, ਨਿਗਾਹ ਮਰਾਓ ਜੀ ਪੰਜਾਬ ਨੰਬਰ ਦੇ।
ਦੋ ਹਜ਼ਾਰ ਦਸ ਸੈਕੰਡ ਓਨਰ।
ਠੀਕ ਹੈ ਜੀ।
ਪੰਜਾਬ ਨੰਬਰ।
ਠੀਕ ਹੈ ਜੀ।
ਐਲਐਕਸਆਈ ਹੈ।
ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ, ਮਾੜਾ ਮੋਟਾ ਸਕ੍ਰੈਚਿੰਗ ਸਕਰੂਚਿੰਗ ਹੈਗੀ ਆ, ਟੱਚਿੰਗ ਬਚਿੰਗ ਸਾਈਡਾਂ ਫੁੱਟਾਂ ਤੇ ਗੱਡੀ ਤੇ ਹੋਈ ਹੋਈ ਆ ਮਾੜੀ ਮੋਟੀ। ਤੇ ਵੀਰ ਜੀ, ਇਹਦਾ ਰੇਟ ਕੀ ਹੋਊਗਾ ਗੱਡੀ ਦਾ?
ਇਹ ਸਿਰਫ ਡੇਢ ਲੱਖ ਰੁਪਏ ਦੀ ਹੈ।
ਡੇਢ ਲੱਖ ਰੁਪਏ ਦੀ। ਲੋਨ ਲੋਨ ਵੀਰ ਜੀ ਸੁਵਿਧਾ ਹੈਗੀ ਆ ਗੱਡੀ ਦੀ?
ਲੋਨ ਇਹਦੇ ਤੇ ਨੱਬੇ ਹਜ਼ਾਰ ਦੇ ਕਰੀਬ ਹੋ ਜੂ।
ਠੀਕ ਆ ਜੀ। ਨੈਕਸਟ।
ਸਿਬਲ ਸਹੀ ਹੋਣਾ ਚਾਹੀਦਾ।
ਠੀਕ ਹੈ। ਨੈਕਸਟ ਕਾਰ ਆ ਗਈ ਆ ਨੈਨੋ ਦੋ ਹਜ਼ਾਰ ਬਾਰਾਂ ਮਾਡਲ, ਸਿਰਫ ਔਰ ਸਿਰਫ ਅਠਾਈ ਤੋਂ ਤੀਹ ਹਜ਼ਾਰ ਦੇ ਸਮਥਿੰਗ ਇਹ ਚੱਲੀ ਹੀ ਕਾਰ ਆ। ਤੇ ਵੀਰ ਜੀ, ਰੇਟ ਕੀ ਹੋਊਗਾ ਗੱਡੀ ਦਾ?
ਨੈਨੋ ਪਚੱਤਰ ਹਜ਼ਾਰ ਰੁਪਈਆ।
ਨੈਨੋ ਪਚੱਤਰ ਹਜ਼ਾਰ ਦੀ। ਤੇ ਨੈਕਸਟ ਕਾਰ ਆ ਗਈ ਹੈ ਇਹ ਰੇਟ ਤੋਂ ਦੋ ਹਜ਼ਾਰ ਤੇਰਾਂ ਬਾਰ੍ਹਵੇਂ ਮਹੀਨੇ ਦੀ, ਚੌਦਾਂ ਦੀ ਰਜਿਸਟਰਡ, ਟੱਚਿੰਗ ਬਚਿੰਗ ਇੱਕ ਐਂਡ ਹਾਫ ਪੀਸ ਆ। ਤੇ ਵੀਰ ਜੀ, ਰੇਟ ਕੀ ਹੋਊਗਾ ਗੱਡੀ ਦਾ?
ਇਹ ਗੱਡੀ ਦੋ ਲੱਖ ਪਚੱਤਰ ਹਜ਼ਾਰ ਰੁਪਏ ਦੀ ਦਵਾਂਗੇ। ਇਹਨੂੰ ਨੰਬਰ ਲੱਗ ਜਾਣਾ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਐਨਓਸੀ ਮੰਗਾ ਲਈ ਆ।
ਠੀਕ ਹੈ ਜੀ। ਇਹਦੀ ਐਨਓਸੀ ਵੀਰ ਜੀ ਦੱਸ ਰਹੇ ਨੇ, ਇੰਸ਼ੋਰੈਂਸ ਵੀ ਗੱਡੀ ਦੀ ਪੂਰੇ ਸਾਲ ਦੀ ਆ, ਥਰਡ ਪਾਰਟੀ ਇੰਸ਼ੋਰੈਂਸ ਆ। ਤੇ ਨੈਕਸਟ ਕਾਰ ਆ ਗਈ ਆ ਦੋ ਹਜ਼ਾਰ ਪੰਦਰਾਂ ਮਾਡਲ swift A B S, ਇੱਕ ਦੋ ਪੀਸ ਵੀਰ ਜੀ ਪੇਂਟ ਨੇ ਇਹ ਗੱਡੀ ਦੇ?
ਇੱਕ ਦੋ ਪੀਸ ਪੇਂਟ ਨੇ।
ਠੀਕ ਹੈ।
ਇਕਿਆਸੀ ਹਜ਼ਾਰ ਚੱਲ ਗਈ with service record.
With service record. ਬਾਕੀ ਲੈ।
ਮੂਹਰਲੇ ਟਾਇਰ ਨਵਿਆਂ ਵਰਗੇ ਨੇ, ਪਿਛਲੇ ਅੱਧੇ ਨਾਲੋਂ ਵੱਧ ਨੇ।
ਠੀਕ ਹੈ ਜੀ। ਤੇ ਵੀਰ ਜੀ, ਆਪਾਂ ਰੇਟ ਦੀ ਗੱਲ ਕਰਦੇ ਆ, ਇਹਦਾ ਰੇਟ ਕੀ ਹੋਊਗਾ ਗੱਡੀ ਦਾ?
ਇਹਦਾ ਰੇਟ ਆਊਗਾ ਚਾਰ ਲੱਖ ਤੀਹ ਹਜ਼ਾਰ ਰੁਪਈਆ ਵਿਦ ਐਨਓਸੀ ਪੰਜਾਬ।
ਚਾਰ ਲੱਖ ਵੀਹ ਹਜ਼ਾਰ ਰੁਪਇਆ ਵਿਦ ਐਨਓਸੀ ਪੰਜਾਬ। ਤੇ ਇਹ ਗੱਡੀ ਆ ਗਈ ਆ ਦੋ ਹਜ਼ਾਰ ਦਸ ਮਾਡਲ ਜੈਨ V X I, top model ਆ ਵੀਰ ਜੀ ਇਹ?
ਇਹ ਟੌਪ ਮਾਡਲ ਆ।
ਠੀਕ ਆ ਜੀ। ਤੇ ਰੇਟ ਕੀ ਹੋਊਗਾ ਗੱਡੀ ਦਾ?
ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਵਿਦ ਐਨਓਸੀ ਪੰਜਾਬ।
ਇੱਕ ਲੱਖ ਪੈਂਤੀ ਹਜ਼ਾਰ ਰੁਪਇਆ। ਲੋਨ ਲੋਨ ਹੋ ਜਾਣਾ ਲੱਖ ਲੱਖ ਰੁਪਏ ਦਾ ਜੀ?
ਲੋਨ ਲੱਖ ਰੁਪਈਏ ਦੇ ਕਰੀਬ ਹੋ ਜੂ।
ਮਤਲਬ ਬਾਕੀ ਪੈਂਤੀ ਤੋਂ ਚਾਲੀ ਹਜ਼ਾਰ ਰੁਪਇਆ ਜੇ ਕੋਈ ਕਿਸੇ ਲੋਨ ਕਰਾਉਣਾ ਹੋਵੇ ਤਾਂ ਲੋਨ ਦੀ ਸੁਵਿਧਾ ਆਪਣੇ ਕੋਲੇ ਅਵੇਲੇਬਲ ਆ।
ਹਾਂਜੀ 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 ਇਹਦੇ ਤੇ ਵੀ ਤਿੰਨ ਸਾਢੇ ਤਿੰਨ ਦਾ ਲੋਨ ਹੋ ਜੂ।
ਸਾਢੇ ਤਿੰਨ ਲੱਖ ਰੁਪਇਆ, ਤਿੰਨ ਤੋਂ ਸਾਢੇ ਤਿੰਨ ਲੱਖ ਦਾ swift ਤੇ ਵੀ ਲੋਨ ਹੋ ਜਾਊਗਾ। ਤੇ ਇਹ ਆ ਗਈ ਆ ਬਲੀਨੋ ਡੈਲਟਾ ਮਾਡਲ।
ਦੋ ਹਜ਼ਾਰ ਪੰਦਰਾਂ ਦਸੰਬਰ ਦੀ।
ਠੀਕ ਆ ਜੀ, ਸੋਲਾਂ ਦੀ ਰਜਿਸਟਰਡ ਹੈ। ਤੇ
ਡੈਲਟਾ ਮਾਡਲ ਹੈ ਡੀਜ਼ਲ ਦੇ ਵਿੱਚ।
ਤੇ ਵੀਰ ਜੀ, ਰੇਟ ਕੀ ਹੋਊਗਾ ਗੱਡੀ ਦਾ?
ਰੇਟ ਦਾ ਚਾਰ ਲੱਖ ਸੱਤਰ ਹਜ਼ਾਰ ਰੁਪਈਆ ਵਿਦ ਐਨਓਸੀ ਪੰਜਾਬ।
ਚਾਰ ਲੱਖ ਸੱਤਰ ਹਜ਼ਾਰ ਰੁਪਇਆ। ਲੋਨ ਕਿੰਨਾ ਕੁ ਹੋ ਜੂ ਤੇ ਲਗਭਗ?
ਲੋਨ ਪੌਣੇ ਕੁ ਚਾਰ ਦੇ ਆਸ-ਪਾਸ ਹੋ ਜੂ।
ਮਤਲਬ ਸਾਢੇ ਤਿੰਨ ਤੋਂ ਪੌਣੇ ਚਾਰ ਦਾ ਲੋਨ ਹੋਊਗਾ, ਜੇ ਤੁਹਾਡਾ ਕੋਈ ਸਿਬਲ ਓਕੇ ਆ ਬਿਲਕੁਲ, ਤਾਂ ਇਸ ਤੇ ਇੰਨੇ ਦਾ ਲੋਨ ਹੋ ਜਾਊਗਾ। ਤੇ ਨੈਕਸਟ ਕਾਰ ਆਈ ਆ ਆਪਣੇ ਕੋਲੇ ਪੰਜਾਬੀਆਂ ਦੀ ਪਹਿਲੀ ਪਸੰਦ ਸਕਾਰਪੀਓ ਦੋ ਹਜ਼ਾਰ ਪੰਦਰਾਂ ਮਾਡਲ। ਵੀਰ ਜੀ, ਕੰਡੀਸ਼ਨ ਕੀ ਹੈ ਗੱਡੀ ਦੀ?
ਇਹ ਐਸ ਅੱਠ ਮਾਡਲ ਹੈ।
ਠੀਕ ਹੈ ਜੀ।
ਸੈਕੰਡ ਓਨਰ ਆ, ਦੋ ਹਜ਼ਾਰ ਪੰਦਰਾਂ ਮਾਡਲ ਹੈ।
ਠੀਕ ਹੈ ਜੀ।
ਬਹੁਤ ਸੋਹਣੀ ਕਾਰ ਆ।
ਠੀਕ ਹੈ ਜੀ।
ਥਾਰ ਵਾਲੇ ਨੂੰ ਵੱਡੇ ਅਲਾਏ ਟਾਇਰ ਬਿਲਕੁਲ ਨਵੇਂ ਲੱਗੇ ਹੋਏ ਨੇ।
ਠੀਕ ਹੈ ਜੀ। ਮਰਾਓ ਨਿਗਾਹ ਜੀ ਮਾੜੀ।
ਬਾਕੀ ਪੋਸ਼ਿੰਗ ਪੂਸ਼ਿੰਗ ਗੱਡੀ ਦੀ ਲੈਦਰ ਦੀ ਆ। ਤੇ ਵੀਰ ਜੀ, ਇਹਦਾ ਕੀ ਰੇਟ ਆਊਗਾ?
ਇਹ ਬਿਆਸੀ ਹਜ਼ਾਰ ਚੱਲ ਗਈ, ਅੱਠ ਲੱਖ ਰੁਪਏ ਦੀ ਦੇ ਦਾਂਗੇ।
ਹੂੰ ਅੱਠ ਲੱਖ ਰੁਪਏ ਦੀ ਹੋ ਜਾਊ। ਬਾਕੀ ਭਾਈ ਆਪਣਾ ਹੋਲੀ ਦਾ ਸਪੈਸ਼ਲ ਆਫਰ ਮਿਲੂਗਾ। ਲੋਨ ਵੀਰ ਜੀ, ਲੋਨ ਤਕਰੀਬਨ ਛੇ ਲੱਖ ਦੇ ਨੇੜੇ ਤੇੜੇ, ਛੇ ਤੋਂ ਸੱਤ ਵੀ ਹੋਦਾ ਜੇ ਸਿਬਲ ਤੁਹਾਡਾ ਓਕੇ ਆ।
ਛੇ ਲੱਖ ਰੁਪਏ ਦੇ ਨੀਅਰ ਅਬਾਊਟ। ਅਗਰ ਤੁਹਾਡਾ ਸਿਬਲ ਵਧੀਆ, ਵੱਧ ਵੀ ਹੋ ਜੂ।
ਠੀਕ ਆ ਜੀ। ਤੇ ਨੈਕਸਟ ਕਾਰ ਆ ਗਈ ਹੈ X U V ਦੋ ਹਜ਼ਾਰ ਚੌਦਾਂ ਮਾਡਲ, ਸੱਤਵੇਂ ਅੱਠਵੇਂ ਮਹੀਨੇ ਦੀ ਕਾਰ ਹੈ ਇਹ, ਲਾਸਟ ਦੀ ਆ, ਸੱਤਵੇਂ ਜਾਂ ਅੱਠਵੇਂ ਜਾਂ ਲਾਸਟ ਸ਼ਾਇਦ ਮੇਬੀ ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਦੀ ਹੋਵੇ। ਨੱਬੇ ਹਜ਼ਾਰ ਚੱਲੀ ਆ। ਫਿਰ ਜੀ ਰੇਟ ਇਹਦਾ ਕੀ ਰੇਟ ਆਊਗਾ?
ਚਾਰ ਲੱਖ ਨੱਬੇ ਹਜ਼ਾਰ ਰੁਪਈਆ ਵਿਦ ਐਨਓਸੀ ਪੰਜਾਬ।
ਚਾਰ ਲੱਖ ਨੱਬੇ ਹਜ਼ਾਰ ਰੁਪਇਆ ਵਿਦ ਐਨਓਸੀ ਪੰਜਾਬ, ਜਾਂ ਕਿਸੇ ਵੀ ਜਗ੍ਹਾ ਦੀ ਤੁਸੀਂ ਐਨਓਸੀ ਲੈ ਸਕਦੇ ਹੋ। ਲਗਭਗ ਤੁਸੀਂ ਐ ਲਾ ਲਓ ਵੀ ਚਾਰ ਲੱਖ ਰੁਪਇਆ ਗੱਡੀ ਤੇ ਲੋਨ ਵੀ ਹੋ ਜਾਊਗਾ ਜੇ ਤੁਸੀਂ ਲੋਨ ਕਰਾਉਣਾ ਚਾਹੁੰਦੇ ਹੋ। ਬਹੁਤ ਸੋਹਣੀ ਕਾਰ ਆ, ਥੋੜੇ ਟਾਈਮ ਲਈ ਕਾਰ ਆ। ਜਿਹੜਾ ਕੋਈ ਵੀਰ ਐਕਸ ਯੂ ਵੀ ਭਾਲਦਾ ਤਾਂ ਆਪਣੇ ਕੋਲ ਇਹ X U V ਦੋ ਹਜ਼ਾਰ ਚੌਦਾਂ ਮਾਡਲ ਹਾਜ਼ਰ ਆ। ਤੇ ਡਿਜ਼ਾਇਰ ਦੋ ਹਜ਼ਾਰ ਚੌਦਾਂ ਮਾਡਲ, L D I ਤੋਂ V D I convert, sorry convert ਆ। ਦਿਖਾਓ ਜੀ, ਮਾੜੇ ਨਿਗਾਹ ਮਰਾ ਦਿਓ ਇਹਦੇ ਇੰਟੀਰੀਅਰ ਤੇ, ਤਾਂ ਕੋਈ ਸ਼ੰਕਾ ਕਿਸੇ ਦੇ ਮਨ ਵਿੱਚ ਨਾ ਰਹੇ। ਲੋ ਦੇ ਦੋ ਗੱਤੇ ਕੁੱਤੇ ਗੱਡੀ ਦੇ V D I ਦੇ ਓਰੀਜਨਲ ਹੀ ਨੇ। ਤੇ ਵੀਰ ਜੀ, ਇਹਦਾ ਰੇਟ ਕੀ ਆਊਗਾ ਗੱਡੀ ਦਾ?
ਇਹ ਬੜੀ ਵਾਜਬ ਰੇਟ 'ਚ ਆ, ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਵਿਦ ਐਨਓਸੀ ਪੰਜਾਬ।
ਦੋ ਲੱਖ ਪਚਾਨਵੇਂ ਹਜ਼ਾਰ ਰੁਪਏ, ਤਕਰੀਬਨ ਸਵਾ ਤੋਂ ਦੋ ਢਾਈ ਦਾ ਲੋਨ ਹੋ ਜਾਣਾ।
ਹਾਂਜੀ ਹਾਂਜੀ।
ਸੱਠ ਸੱਤਰ ਹਜ਼ਾਰ ਰੁਪਏ ਬਾਕੀ ਨੌਕਰਾਂ ਦਾ ਖਰਚਾ ਉਹ ਲੱਗੂਗਾ ਜੀ। ਤੇ ਇਹ ਕਾਰ ਆ ਜੈਨ ਸਟੀਲੋ ਦੋ ਹਜ਼ਾਰ ਦਸ, ਫਰੰਟ ਸ਼ੀਸ਼ਾ ਵੀ ਗੱਡੀ ਦਾ ਨਾਲ ਦਾ, ਸੋਹਣੀ ਕਾਰ, ਪਚਵੰਜਾ ਹਜ਼ਾਰ ਚੱਲੀ ਹੋਈ। ਤੇ ਲੋਨ ਵੀ ਤਕਰੀਬਨ ਇਹ ਤੇ ਵੀ ਲੱਖ ਲੁੱਖ ਦੇ ਨੇੜੇ ਤੇੜੇ ਸਮਥਿੰਗ ਹੋ ਜਾਣਾ। ਤੇ ਵੀਰ ਜੀ, ਇਹਦਾ ਕੀ ਰੇਟ ਆਊਗਾ ਗੱਡੀ ਦਾ?
ਇੱਕ ਲੱਖ ਪੈਂਤੀ ਹਜ਼ਾਰ ਰੁਪਈਏ ਦੀ ਵਿਦ ਐਨਓਸੀ ਪੰਜਾਬ।
ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਵਿਦ ਐਨਓਸੀ ਪੰਜਾਬ।
ਐਨਓਸੀ ਪੰਜਾਬ।
ਜਿਹੜੇ ਕੋਈ ਵੀਰ ਲੈਣਾ ਚਾਹੁੰਦੇ ਨੇ ਛੋਟੀ ਕਾਰ ਤਾਂ ਆਪਣੇ ਕੋਲੇ ਛੋਟੀ ਜੈਨ ਸਟੀਲੋ ਤਿੰਨ ਕਾਰਾਂ ਨੇ। ਇੱਕ ਉਹ ਖੜੀ ਸੀ ਵਾਈਟ ਰੰਗ ਦੀ, ਆ ਕੇ ਖੜੀ ਆ, ਇੱਕ ਆਪਣੇ ਕੋਲ ਅੰਦਰ ਖੜੀ ਆ, ਸਿਰਫ ਛੱਬੀ ਹਜ਼ਾਰ ਚੱਲੀ, ਇਹ ਸਿਰਫ ਇਹ ਪਚਵੰਜਾ ਹਜ਼ਾਰ ਚੱਲੀ ਹੀ ਕਾਰ ਆ। ਤੇ ਇਧਰੋਂ ਇੱਕ ਆਹ ਕਾਰ ਆ ਗਈ ਆਪਣੇ ਕੋਲੇ ਦੋ ਹਜ਼ਾਰ, ਇਹ ਵੀ ਜੀ ਕਿੰਨਾ ਮਾਡਲ ਆ? ਦੋ ਹਜ਼ਾਰ ਤੇਰਾਂ, ਰਜਿਸਟਰਡ ਪੰਦਰਾਂ, ਇਹ ਉਹੀ ਆ।
ਦੋ ਹਜ਼ਾਰ ਤੇਰਾਂ ਮਾਡਲ, ਰਜਿਸਟਰਡ ਪੰਦਰਾਂ।
ਹਾਂਜੀ, ਇਹ ਰਜਿਸਟਰਡ ਪੰਦਰਾਂ ਜੀ। ਸਾਈਡਾਂ ਹੁੱਡਾ ਗੱਡੀ ਟੱਚਿੰਗ ਨੇ, ਛੱਤ ਬਾਹਰੋਂ ਡਿੱਗੀ ਓਰੀਜਨਲ ਆ। ਪੰਜਾਬ ਨੰਬਰ ਤੇ ਮਰਾਓ ਮੜੀ ਨਿਗੋ ਫਰੰਟ ਤੋਂ।
ਇਹ ਜੀਡੀ ਐਕਸਕਲੂਸਿਵ ਮਾਡਲ ਹੈ।
ਹਾਂਜੀ ਹਾਂਜੀ ਇਹ ਕਰੀਮ ਇੰਟੀਰੀਅਰ ਚ ਆਂਦੀ ਆ, ਹਜੇ ਹਜੇ ਆ ਕੇ ਖੜੀ ਆ ਇਹ। ਕਈ ਵੀਰ ਵੇਟ ਕਰ ਰਹੇ ਸੀ। ਪਹਿਲਾਂ ਇੱਕ ਆਪਣੀ ਦਿੱਲੀ ਨੰਬਰ ਕਾਰ ਆਈ ਸੀ, ਬਹੁਤ ਸੋਹਣੀ ਕਾਰ ਆਈ ਸੀ। ਤੇ ਵੀਰ ਜੀ, ਇਹਦਾ ਰੇਟ ਕੀ ਹੋਊਗਾ ਗੱਡੀ ਦਾ?
ਇਹ ਸਾਢੇ ਕੁ ਤਿੰਨ ਲੱਖ ਰੁਪਏ ਦੀ ਦੇ ਦਾਂਗੇ।
ਸਾਢੇ ਤਿੰਨ ਲੱਖ ਦੀ ਇਹ ਵਧੀਆ ਕਾਰ ਜੇ ਕਿਸੇ ਵੀਰ ਨੇ ਲੈਣੀ ਆ, ਜਿਹੜੀ ਐਕਸਕਲੂਸਿਵ ਮਾਡਲ ਆ, ਤੇਰਾਂ ਮਾਡਲ, ਪੰਦਰਾਂ ਦੀ ਰਜਿਸਟਰਡ, ਤੀਹ ਤੱਕ ਵੈਲਿਡ ਆ। ਕੋਈ ਸ਼ੰਕਾ ਨਾ ਰੱਖਿਓ ਮਨ 'ਚ, ਤੋਂ ਤੀਹ ਤੱਕ ਹਜੇ ਇਹ ਚੱਲੂਗੀ ਗੱਡੀ, ਕੋਈ ਦਿੱਕਤ ਵਾਲੀ ਗੱਲ ਨਹੀਂ, ਅੱਗੇ ਜਾ ਕੇ ਰੀਨਿਊ ਹੋ ਜਾਊਗੀ। ਤੇ ਲੋਨ ਵੀਰ ਜੀ ਤੇ ਤਕਰੀਬਨ ਦੋ ਤੋਂ ਸਵਾ ਦੋ।
ਦੋ ਸਵਾ ਦੋ ਲੱਖ ਰੁਪਏ ਦਾ ਲੋਨ ਆਰਾਮ ਨਾਲ ਹੋ ਜਾਣਾ ਇਹਦੇ ਤੇ।
ਠੀਕ ਆ ਜੀ। ਪੰਜਾਬ ਨੰਬਰ ਦੇ ਚਾਹਵਾਨ ਤਾਂ ਆਪਣੇ ਕੋਲ ਪੰਜਾਬ ਨੰਬਰ ਬਹੁਤ ਵਧੀਆ ਬ੍ਰਾਂਡ ਇਹ ਅਟਿਓਸ ਆਇਆ, ਅੱਗੇ ਜਾ ਕੇ ਅਪਡੇਟ ਹੋ ਕੇ।
ਤੁਸੀਂ ਆਪਣਾ ਆਧਾਰ ਕਾਰਡ, ਪੈਨ ਕਾਰਡ ਲੈ ਕੇ ਆਓ ਸਾਡੇ ਕੋਲੇ, ਅਗਲੀ ਕਾਰਵਾਈ ਅਸੀਂ ਆਪ ਕਰਾਂਗੇ।
ਬਸ ਜੀ ਬਸ, ਠੀਕ ਆ ਜੀ। ਲਓ ਜੀ ਵੀਰੇ, ਆਪਾਂ ਤੁਹਾਨੂੰ ਆ ਤਕਰੀਬਨ ਪੰਦਰਾਂ ਤੋਂ ਵੀਹ ਗੱਡੀਆਂ ਦਾ ਸਟਾਕ ਦਿਖਾਤਾ। ਇੱਕ ਆਪਣੇ ਕੋਲ ਪੁੰਟੋ ਵੀ ਬਲੈਕ ਬੰਪਰ ਟੂ ਬੰਪਰ ਇਹਨਾਂ ਨਾਲ ਆ ਰਹੀ ਹੈ, ਚੌਦਾਂ ਮਾਡਲ। ਪਹਿਲਾਂ ਵੀ ਪੁੰਟੋ ਦਿਖਾਈ ਸੀ, ਤਾਂ ਉਹ ਵੀ ਗੱਡੀ ਮਿਲ ਜੂ। ਜੇ ਕਿਸੇ ਵੀਰ ਨੇ ਬਲੈਕ ਰੰਗ ਦਾ ਚਾਹਵਾਨ ਆ, ਪੁੰਟੋ ਗੱਡੀ ਡੀਜ਼ਲ, ਸਿਰਫ ਚਾਲੀ ਹਜ਼ਾਰ ਚੱਲੀ, ਉਹ ਵੀ ਆਪਾਂ ਦੇ ਦਾਂਗੇ। ਹੋਂਡਾ ਸਿਟੀ ਵਗੈਰਾ ਉਹ ਵੀ ਗੱਡੀਆਂ ਆਪਣੇ ਕੋਲ ਤਿੰਨ ਚਾਰ ਗੱਡੀਆਂ ਆ ਰਹੀਆਂ ਨੇ। ਬਾਕੀ ਬਾਈ ਆਪਣਾ ਰੱਖੋ ਖਿਆਲ, ਹੋਲੀ ਦੀਆਂ ਸਭ ਨੂੰ ਦੁਬਾਰਾ ਲੱਖ ਲੱਖ ਮੁਬਾਰਕਾਂ, ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ। ਮਿਲਦੇ ਆ ਵੀਰੇ ਨੈਕਸਟ ਸਟਾਕ 'ਚ, ਵਧੀਆ ਸਟਾਕ 'ਚ ਆਪਾਂ ਵਧੀਆ ਵਧੀਆ ਗੱਡੀਆਂ ਲੈ ਕੇ। ਤਦ ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਹਿੰਦ।